ਮੈਂ ਕੁਛ ਜਿਹੜੇ ਧਰਮ ਦੇ ਠੇਕੇਦਾਰ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਸਿਰ ਤੇ ਪੱਗਾਂ ਨੇ ਤੇ ਸੋਚ ਬ੍ਰਾਹਮਣ ਵਾਲੀ ਹੈ, ਉਹਨਾਂ ਨੂੰ ਕਹਿੰਦੇ ਨੇ ਪੱਗਾਂ ਵਾਲੇ ਬ੍ਰਾਹਮਣ। ਜਿਨ੍ਹਾਂ ਲੋਕਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਹਮੇਸ਼ਾ ਹੀ ਭਗਤ ਕਹਿ ਕੇ ਉਚਾਰਿਆ। ਪੰਜਵੇਂ ਪਾਤਸ਼ਾਹ ਨੇ ਭਗਤ ਕਿਉਂ ਲਿਖਿਆ, ਉਹਦਾ ਕਾਰਨ ਆ। ਪੰਜਵੇਂ ਪਾਤਸ਼ਾਹ ਨੇ ਬਾਣੀ ਆਦਿ ਜੁਗਾਦਿ ਸਗਲ ਭਗਤ, ਪਹਿਲਾਂ ਉਹਨੂੰ ਸਮਝਿਆ ਫੇਰ ਲਿਖਿਆ। ਇਹ ਬੇਸ਼ਰਮ ਬਿਨਾਂ ਪੜ੍ਹਨ ਤੋਂ, ਬਿਨਾਂ ਕਿਸੇ ਗੱਲ ਤੋਂ ਉਹਨਾਂ ਨੂੰ ਬਾਰ-ਬਾਰ ਲਿਖਦੇ ਨੇ ਔਰ ਇਹਨਾਂ ਦੀ ਔਕਾਤ ਟਕੇ ਦੀ ਨਹੀਂ, ਪਰ ਫਿਰ ਵੀ ਭਗਤ ਲਿਖਦੇ ਨੇ। ਮੈਂ ਤੁਹਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਵੀ ਜਿੱਦਣ ਚੂੜੇ ਚਮਾਰਾਂ ਨੇ ਕਲਮਾਂ ਚੱਕ ਲਈਆਂ ਜਾਂ ਚੂੜੇ ਚਮਾਰ ਬੋਲਣ ਸ਼ੁਰੂ ਹੋ ਗਏ ਤੇ ਤੁਹਾਡੀ ਬੋਲਤੀ ਬੰਦ ਜ਼ਰੂਰ ਕਰਾਉਣਗੇ। ਥੋੜ੍ਹਾ ਜਿਹਾ ਦਿਮਾਗ ਤੇ ਜ਼ੋਰ ਪਾਇਓ, ਸਿੱਖ ਤੁਸੀਂ ਹੋ ਜਾਂ ਜਿਹੜੇ ਬੋਲ ਰਹੇ ਇਹ ਸਿੱਖ ਆ? ਫੈਸਲਾ ਕਰਿਓ, ਸਿੱਖੀ ਕੇਸਾਂ ਦੀ ਜਾਂ ਅਕਲ ਦੀ, ਇਹ ਤੁਸੀਂ ਜ਼ਰੂਰ ਦੱਸਣਾ।